ਭਾਈ ਪ੍ਰੀਤ ਸਿੰਘ ਧਾਰੀਵਾਲ ਜਿੰਦਾਬਾਦ ਜਿੰਦਾਬਾਦ ਆਵਾਜ਼ੀ ਪਾਉਂ ਸ਼ਰਮ ਕਰੋ ਮੰਤਰੀ ਗੁਲਦੀਪ ਸਿੰਘ ਧਾਰੀਵਾਲ ਮਰਦਾਬਾ ਜਿੰਦਾਬਾਦ ਮਰਦਾਬਾ ਮੰਤਰੀ ਗੁਲਦੀਪ ਸਿੰਘ ਧਾਰੀਵਾਲ ਮਰਦਾਬਾ ਅੱਲਾਹ ਮਰਦਾਬਾ ਨਗਰਪੰਚਾਇਤ ਇਨਾਲਾ ਪ੍ਰਧਾਨ ਮਰਦਾਬਾ ਅਜ ਅਜ ਨਾਲਾ ਵਿੱਚ ਸਰਕਾਰੀ ਧਨ ਨੂੰ ਟੋਲਾ ਲਗਾਈ ਜਾ ਰਹੀ ਆ ਕਿਸੇ ਨੂੰ ਜ਼ਰੂਰਤ ਨਹੀਂ ਮੈਂ ਪੁੱਛਣਾ ਚਾਹੁੰਦਾ ਸਰਕਾਰਾਂ ਤੋਂ ਕਹਿੰਦੇ ਵਿਕਾਸ ਦੇ ਮੁੱਦੇ ਉੱਤੇ ਅਸੀਂ ਹਮੇਸ਼ਾ ਹੀ ਸਭ ਤੋਂ 프ਰੰਟ ਤੇ ਰਹੇ ਆ ਉਹਨਾਂ ਨੇ ਜਿਹੜਾ ਚਮੈਲੀ ਰੋਡ ਜਿਹੜੀ ਬਣਾਈ ਗਈ ਆ ਤੁਸੀਂ ਦੇਖਿਆ ਆਮ ਨਾਲੋਂ 2.5 ਫੁੱਟ ਉੱਚੀ ਬਣਾਈ ਗਈ ਕੀ ਇਹਨਾਂ ਲੋਕਾਂ ਲਈ ਤੁਹਾਨੂੰ ਦੇਖਿਆ ਕਿ ਲੋਕਾਂ ਨੇ ਕੋਰੋਨਾ ਦੇ ਨੁਕਸਾਨ ਘਰਾਤਾ ਕਿਸ ਬੰਦੇ ਦਾ ਵਟਨ ਸੀ ਇੱਕ ਮਕਾਨ ਦਾ ਮਕਾਨ ਡੁੱਬਿਆ ਆ ਨਜ਼ਰ ਆਇਆ ਅੱਜ ਦੂਸਰੋ ਕੀ ਦੇਖੀ ਗਈ ਆਪਣੇ ਦੋ ਬੰਦਿਆਂ ਨੂੰ ਖੁਸ਼ ਕਰਨ ਵਾਸਤੇ ਇਹਨਾਂ ਨੇ ਵੀ ਰਛਾਂ ਦੇ ਪੋਰੇ ਜਿਹੜੇ ਆ ਉਸੇ ਨਾਲ ਹੀ ਵਿੱਚ ਪਾਉਣਗੇ ਜਦੋਂ ਬਰਜ ਹੋਏਗੀ ਜਿਹੜਾ ਗੰਦ ਆ ਉਹ ਦੂਜੇ ਘਰਾਂ 'ਚ ਚਲਾ ਜਾਏਗਾ ਮੈਂ ਪੁੱਛਣਾ ਚਾਹੁੰਦਾ ਆ ਕਿ ਜਿਹੜੇ ਇਹ ਸਰਕਾਰ ਚਲਾ ਰਹੇ ਨੇ ਕੀ ਉਹਨਾਂ ਦੇ ਵਿੱਚ ਕੋਈ ਸੈਂਸ ਹੈ ਨਹੀਂ ਗੀ ਉਹ ਪਬਲਿਕ ਨੂੰ ਨਹੀਂ ਸੁਣ ਸਕਦੇ ਕਿਉਂਕਿ ਉਹਨਾਂ ਦੇ ਕੋਈ ਮੁੱਦਾ ਆ ਸਰਕਾਰੀ ਫੰਡ ਕਿਵੇਂ ਖਰਾਬ ਕਰਨੇ ਸਰਕਾਰੀ ਫੰਡ ਨੂੰ ਕਿਵੇਂ ਢੋਲ ਗਾਉਣੀ ਤੁਸੀਂ ਮੈਨੂੰ ਦੱਸੋ ਕਿਹੜਾ ਵਿਕਾਸ ਹੋਇਆ ਕਿਹੜਾ ਵਿਕਾਸ ਦਾ ਕੰਮ ਇਹਨਾਂ ਨੇ ਕੀਤਾ ਕਿਹੜਾ ਪਬਲਿਕ ਲਈ ਤਾਂ ਨਹੀਂ ਕੰਮ ਕੀਤਾ ਕੋਈ ਨਹੀਂ ਕੀਤਾ ਨਹੀਂ ਕਰ ਸਕਦੇ ਨੇ ਕਿਉਂਕਿ ਇੱਕੋ ਹੀ ਫੰਡਾ ਆ ਕਿ ਪੈਸਾ ਕਿਵੇਂ ਖਾਣਾ ਹੈ ਪੈਸਾ ਕਿਵੇਂ ਕਰ ਲਿਆਉਣਾ ਆ ਕਿਉਂਕਿ ਨਾ ਹਮੇਸ਼ਾ ਮੁੱਦਾ ਕਿਉਂਕਿ ਕਹਿੰਦੇ ਗੰਜੇ ਹੱਥ ਕੰਗੀ ਪੜਾਈ ਉਹ ਕੰਗੀ ਕਿੰਨੇ ਕਿੱਥੋਂ ਹੋਣੀ ਆ ਇਹ ਗੰਜੇ ਦੇ ਹੱਥ ਦੀ ਕੰਗੀ ਮਿਲ ਗਈ ਆ ਪਰ ਬਾਲ ਘੜੇ ਵਾਉ ਵਾਲ ਦੇ ਲੋਕਾਂ ਦੇ ਹੱਥ ਜੌਣੇ ਆ ਤੇ ਲੋਕਾਂ ਦੇ ਵਾਈ ਜਾਂਦੇ ਪਏ ਆ ਅੱਡੇ ਪੰਜਾਬ ਦੇ ਵਿੱਚ ਸਿਰਫ 2.5% بارش ਹੋਈ ਆ ਜੇ ਤੁਸੀਂ 7 ਜਾਂ 8% ਜਾਂ 10% بارش ਦੇ ਵਿੱਚ ਹੁੰਦੇ ਤੇ ਪਬਲਿਕ ਦੇ ਇੱਕ ਘਰ ਹਮੇਸ਼ਾ ਡੁੱਬੇ ਹੋ ਨਹੀਂ ਲੋਕ ਕਹਿੰਦੇ ਰਾਵੀ ਦਰਿਆ ਰਾਵੀ ਦਰਿਆ ਅਜ ਨਾਲਾ ਜਿਹੜਾ ਇਹ ਵਾਲੀ ਪੋਸ਼ ਕਲੋਨੀ ਹੈ ਬਣੀ ਹੋਣੀ ਮੰਗ ਕੇ ਕਹਦੇ ਪਤਾ ਲਿਆ ਪਾ ਹਾਂਜੀ ਮੰਗ ਲਈ ਆਪਣੀ ਮੰਗ ਆਪਣੀ ਇਹ ਆ ਕਿ ਜਿਹੜਾ ਲੋਕਾਂ ਦਾ ਨੁਕਸਾਨ ਹੋ ਰਿਹਾ ਮੇਨ ਪੁਲੀ ਪਾਈ ਜਾਵੇ ਜਿਹੜੇ ਉਹ ਗਲਤ ਦੋ ਪੋਰੇ ਪੈ ਰਹੇ ਨੇ ਉਹ ਪੈਰੇ ਪੂਰੇ ਸਿੱਧੇ ਹੀ ਸੀਵਰੀ ਦੇ ਵਿੱਚ ਪੈ ਰਹੇ ਉਹ ਸੀਵਰ ਕਿਸਤਰੀ ਲਈ ਪਾਇਆ ਗਿਆ ਠੀਕ ਹੈ ਮਸਲਾ ਇਹ ਗੁੱਟਲੇ ਵਿੱਚ ਇਹ ਤਾਂ ਵਾਰਸ਼ਾ ਦਾ ਮਾਉਂਟਨ ਚੱਲ ਰਿਹਾ ਜੀ ਤੂਕ بارشਾਂ ਜਦੋਂ ਹੋਈਆਂ ਹਲਿਆੜ ਕੀ بارشਾਂ ਬਹੁਤ ਘੱਟ ਹੋਈਆਂ ਤੇ ਇੰਨਾ ਦੀ ਅੰਗਹਿਲੀ ਜਿਹੜੀ ਸੀ ਪਹਿਲਾਂ ਤੇ ਇਹਨਾਂ ਛੜਕੂਤੀ ਬਣਾਉਂਦੀ ਇੱਕ ਫਟੇਗੜ ਵਾਲੀ ਜਿਹੜੀ ਬਹੁਤ ਜ਼ਿਆਦਾ ਉੱਚੀ ਬਣਾਉਂਦੀ ਫਿਰ ਟੈਲਾ ਵੀ ਲਾਉਂਦੀਆਂ ਤੇ ਪਾਣੀ ਦਾ ਨਿਕਾਹ ਜਿਹੜਾ ਵਾ ਉਹ ਸੜਕ ਬਣਨ ਤੋਂ ਮੋਰ ਟੈਲਾ ਬਣਨ ਤੋਂ ਪਹਿਲਾਂ ਹੁੰਦਾ ਵਾ ਇਹ ਹੁਣ ਸੜਕ ਵੀ ਬਣ ਗਈ ਤੇ ਟੈਲਾ ਵੀ ਲੱਗ ਗਿਆ ਤੇ ਹੁਣ ਪਾਣੀ ਦਾ ਨਿਕਾਹ ਜਿਹੜਾ ਇਹੇ ਪਾਸੇ ਨਹੀਂ ਕੀਤਾ ਉਹ ਤਰ੍ਹਾਂ ਜ ਵੜਨ ਲੱਪਿਆ ਜੀ ਸਾਫ ਫੱਟ ਇਹਨਾਂ ਜਦੋਂ ਸੜਕ ਬਣਾਈ ਇਹਦੇ ਥੱਲੇ ਪੂਲੀ ਸੀ ਉਹ ਬੰਦ ਕਰਤੀ ਜੀ ਉਲੀ ਜਦੋਂ بارش ਦਾ ਪਾਣੀ ਪੈਂਦਾ ਉੱਪਰ ਜਾਂਦੀ ਆ ਵਹੈ ਹੀ ਨਹੀਂ ਥੱਲੇ ਉਹ ਪਾਣੀ ਕਿਸ ਬਨੇ ਨਾਲ ਦਾ ਬੈਗ ਵੱਜਦਾ ਆਈ ਨਵੀਂ ਪਾਦੀ ਨੂੰ 7 ਨੰਬਰ 8 ਨੰਬਰ ਵਾਰੜ ਜਿਹੜੀ ਇਹ ਸਾਰੇ ਘਰਾਂ 'ਚ ਪਾਣੀ ਵੜ ਜਾਂਦਾ ਇਧਰੋਂ ਜਿਹੜੀ ਆ 4 ਨੰਬਰ ਵਾਰੜ ਇਹ ਇਧਰੋਂ ਵੀ ਬੈਗ ਜਾਂਦਾ ਇਧਰੋਂ ਵੀ ਰੇੜ ਆ ਇਹ ਵੀ ਸਾਰੀਆਂ ਗਲੀਆਂ ਨਾਲੀਆਂ ਸਾਰਾ ਕੁਝ ਜਿਹੜਾ ਹਸਪੀਟਲ ਤੱਕ ਵਿੱਚ ਪਾਣੀ ਸਾਰਾ ਵਿੱਚ ਵੜ ਜਾਂਦਾ ਜੀ ਇਹਨਾਂ ਨੂੰ 3 ਮਹੀਨੇ ਹੋ ਗਏ ਆਹੀ ਰਿਕਵੈਸਟਾਂ ਕਰਨ ਦੇ ਆ ਲੈਟਰਾਂ ਦੇਣ ਦੀ ਇਲਾਕਾ ਦਿੱਤੀ ਸਾਰਿਆਂ ਦਾ ਦਿੱਤੀ ਆ ਕਿ ਸਾਡੇ ਮਖਲੇ ਜਿਹੜੇ ਆ ਇਹ ਮੱਲੇ ਵਾਲਿਆਂ ਦਾ ਮਸਲਾ ਹੱਲ ਕਰ ਦੋ ਜਿਹੜੀ ਪੀਡਬਲ ਡੀ ਵਾਲਿਆਂ ਨੇ ਪੁਲੀ ਨਹੀਂ ਪਾਈ ਜਿਹੜੀ ਬੰਦ ਕੀਤੀ ਆ ਇਹਨੂੰ ਪੁਲੀ ਨੂੰ ਪਵਾਓ ਤੇ ਇਹਦਾ ਪਾਣੀ ਦਾ ਨਿਕਾਸ ਕਰੋ ਤੇ ਇਹਨੂੰ ਜਿਹੜਾ ਪਾਣੀ ਨਹੀਂ ਵਾ ਜਿਹੜਾ ਸਹੀ ਢੰਗ ਨਾਲ ਜਿਹੜਾ ਵਾ ਕੱਢੋ ਹੁਣ ਇਹਨਾਂ ਕੀ ਕੀਤਾ ਨਵੇਂ ਸਿਰ ਤੋਂ ਉਹਨੂੰ ਕੱਢਣ ਦੀ ਜਗ੍ਹਾ ਇਹੋ ਸਾਡੀ ਮੰਗ ਤੇ ਇੱਕ ਪਾਸੇ ਹੀ ਰਹਿ ਗਈ ਉਹ ਵੀ ਇਹਨਾਂ ਪੂਰਾ ਕੀਤਾ ਹੀ ਨਹੀਂ ਦਾ ਨਾ ਮੱਲੇ ਵਾਲਿਆਂ ਵੀ ਮੰਗ ਜੂ ਉਹ ਪਾਣੀ ਨਾ ਹੋਏ ਜਾਂਦੇ ਡੁੱਬਦੇ ਇਹਦਾ ਡੁੱਬੋ ਸਾਨੂੰ ਕੋਈ ਨਹੀਂ ਤੁਹਾਡੇ ਨਾਲ ਫੇਰ ਅਹੀ ਇੱਕ ਰਿਕਵੈਸਟ ਕੀਤੀ ਕਿ ਚਲੋ ਤੁਸੀਂ ਜਿਹੜੇ ਪੁਰਾਣੇ ਨਾਲੇ ਆ ਇਹਨਾਂ ਨੂੰ ਘਟੋਂ ਘੱਟ ਜਿਹੜੀ ਗਾਰ ਦੋ ਦੋ ਸਾਲਾਂ ਦੀ ਜੰਮੀ ਹੈ ਤੁਹਾਡੀ ਸਰਕਾਰ ਵਾਲੇ ਗਾਰ ਹੀ ਕੱਢ ਦੋ ਇਹ ਦੋਨੋਂ ਉੱਥੇ ਪਹਾਂ ਚੜੀ ਆ ਜਿਹੜੇ ਨਾਲੇ ਹੈਗੇ ਉਹਨੇ ਹੀ ਚੱਲ ਜਾਣ ਜਿੰਨਾ ਪਾਣੀ ਨਿਕਾਸ ਹੋਊ ਉਹਨੇ ਹੀ ਘੱਟ ਘਰਾਂ ਦੇ ਜਾਊ ਇਸ ਗੱਲ ਤੇ ਵੀ ਨਹੀਂ ਆਇਆ ਦੋ ਸਾਲ ਹੋ ਗਏ ਤੁਹਾਨੂੰ ਮਖੌਣੇ ਆ ਤੁਸੀਂ ਬਣਾ ਲਿਓ ਗਾਰ ਉੱਤ ਰਹੀ ਜੰਮੀ ਹੈ ਹੁਣ ਨਵੇਂ ਸਿਰੇ ਇਹਨਾਂ ਕੀ ਕੀਤਾ ਵਾ ਇਹ ਭੱਟੀ ਸਾਹਿਬ ਨਾਲ ਮੈਂ ਮੀਟਿੰਗ ਕਰਾਈ 7 ਨੰਬਰ 8 ਨੰਬਰ ਵਾਰਦੀ ਇਹ ਸਾਡੀ ਟੀਮ ਕਾ ਟੂ ਟੇਬਲ ਤੇ ਬੈਠ ਕੇ ਸਾਰੀ ਗੱਲ ਮਕਾ ਕੇ ਗਿਆ ਵਾ ਕਿ ਸਾਡੇ ਦੋ ਬੰਦੇ ਆ ਬਾਠ ਮੈਡੀਕਲ ਆ ਸਟੋਰ ਵਾਲਾ ਤੇ ਇੱਕ ਹੋਰਿਆ ਰੰਲਾਵਾ ਛਰੇਆ ਵਾਲਾ ਅਸੀਂ ਉਹਨਾਂ ਦੋਵਾਂ ਦੇ ਪਾਈਪ ਆ ਕੇ ਪਾਣੀ ਘਟਾਉਣੀਆਂ ਤੇ ਅਸੀਂ ਜਿਹੜਾ ਸੀਵਰੇਜ ਆ ਉੱਤਰ ਜੋੜ ਦਿੰਨੇ ਦੋ ਪਾਈਪ ਆ ਜੀ ਦੋ ਪਾਈਪਾਂ ਤੋਂ ਬਾਅਦ ਇਹਨਾਂ ਹਉਦੀ ਬਣਾ ਲਈ ਕੰਮ ਨਿਬੜ ਗਿਆ ਅਸੀਂ ਕਾ ਤੁਸੀਂ ਜਦੋਂ ਆ ਪੂਰੀ ਬਣਾਓਗੇ ਸਾਡੇ ਪੈਸੇ ਫੋਨੇ ਹੋਏ ਪਾ ਦਿਓ ਨਹੀਂ ਫੋਨੇ ਤੁਹਾਡੀ ਮੌਜ ਆ ਇਨਾ ਕਹੂੰਗੀ ਕੀਤਾ ਹੋ ਜਾਂਦੇ ਆ ਵੀ ਉਹ ਜਿਹੜਾ ਪਾਇ ਪਾਈ ਹੈ ਨਾ ਬਾਠ ਮੈਡੀਕਲ ਵਾਲੇ ਹਾਲ ਵਾਲੇ ਉਹ ਤੁਹਾਡੀ ਐਸੇ ਨਾਲੇ ਜਿ ਲਿਆ ਕੇ ਛੁੱਟਨੇ ਆ ਉਹਨਾਂ ਦੇ ਜਿਹੜੇ ਕਨੈਕਸ਼ਨ ਹੈ ਨਾ ਜਿਵੇਂ ਫਲੱਸ਼ਾ ਦੇ ਜਿਵੇਂ ਟਾਇਲਟ ਦੇ ਜਿਹੜੇ ਕਨੈਕਸ਼ਨ ਹੈ ਸਾਰੀਆਂ ਇੱਥੇ ਲਿਆ ਕੇ ਗੰਦ ਪਾਉਣਾ ਇਹ ਪਾਣੀ ਅੱਗੇ ਵਗ ਜਾਂਦੇ ਆ ਅੱਗੇ ਨਹੀਂ ਤੇ ਪਾਣੀ ਨਾ ਮਰੇ ਪਏ ਆ ਹੁਣ ਇਹ ਟਾਇਲਟ ਦਾ ਪਾਣੀ ਜਾਂਦੇ ਗੰਦ ਸਾਡੇ ਅੰਦਰ ਘਰਾਂ ਦੇ ਬਾੜ ਲੱਗੇ ਆ ਸਾਡੇ ਲੋਕ ਚੰਗੇ ਭਲੇ ਇਥੇ ਵਸਦੇ ਆ ਅਗਲੇ ਬਨੇ ਮੰਦਰ ਆ ਇਹ ਮਲਾ ਚੰਗਾ ਭਲਾ ਇਹ ਬਹੁਤ ਪੌਸ਼ ਏਰੀਆ ਹੁੰਦਾ ਇਹ ਸਾਹਮਣੂ ਪਹਿਲੋ ਜਿਹੜਾ ਇਹ ਏਰੀਆ ਹੈ ਨਾ ਨਵੀਂ ਬਾਦੀ ਇਥੇ ਬਹੁਤ ਵਧੀਆ ਚੰਗੇ ਲੋਕ ਅੱਜ ਵੀ ਰਹਿੰਦੇ ਇਹ ਧੂ ਮਾਈਂਡਡ ਇਹ ਸਾਹਿਬ ਨੇ ਜੀ ਕੀ ਕਹਿੰਦੇ ਮੰਤਰੀ ਸਾਹਿਬ ਮੰਤਰੀ ਸਾਹਿਬ ਜੀ ਭੱਟੀ ਤੇ ਇੱਕ ਸ਼ਰੀ ਪ੍ਰਧਾਨ ਦੀ ਆਪਸੀ ਲਾਗਤ ਪਾਜੀ ਇਹ ਸੰਦੇ ਪਤਾ ਨਹੀਂ ਭੱਟੀ ਜਾਂਦਾ ਮੈਂ ਤੇ ਗੱਲ ਨਿਬੇੜ ਗਿਆ ਹਾਂ ਹੁਣ ਇਹਨੇ ਜਾ ਕੇ ਅਮਿਤ ਨੇ ਜਾ ਕੇ ਜੀ ਸ਼ਰੀ ਪ੍ਰਧਾਨ ਨੇ ਜਾ ਕੇ ਮੰਤਰੀ ਸਾਹਿਬ ਨੂੰ ਕਹਤਾ ਵੀ ਉਹ ਸਾਰੇ ਪੌਣੇ ਆ ਜੀ ਕੁਲੀ ਪਾਲੀ ਬਾਅਦ ਚ ਬੰਦੀ ਲੂ ਪੈ ਪੌਣੇ ਪੌਣੇ ਉਹ ਸਹੀ ਦੁਕਾਨਦਾਰ ਲਿਖ ਕੇ ਦੇਣ ਡੇ ਆ ਸਾਨੂੰ ਲੋੜ ਨਹੀਂ ਤੁਸੀਂ 2-3 ਲੱਖ ਰੁਪਇਆ ਕਿਤੇ ਹੋਰ ਲਾ ਦਿਓ ਇੱਥੇ ਲਾ ਦਿਓ ਕੁੜੀ ਤੇ ਲਾ ਦਿਓ ਜੇ ਤੁਹਾਡੇ ਕੋਲ ਪੈਸੇ ਸਰਕਾਰ ਕੋਲ ਨਹੀਂ ਹੈਗੇ ਤੇ ਹੱਥ ਘੜੇ ਕਰ ਦੋ ਉਹੀ ਛੜਕ ਪਟਾ ਦਿਓ ਪੈਸੇ ਹੀ ਜੇਬ ਚੋਂ ਲਾ ਦਿੰਦੇ ਹੋਰ ਕੀ ਕਰ ਸਕਦੇ ਆ ਹਾਂਜੀ ਲਗਤ ਬਾਜੀ ਕਰਕੇ ਲੰਡੇ ਲਗਤ ਬਾਜੀ ਵੇਖੋ ਜੀ ਸਿੱਧੀ ਲਗਤ ਬਾਜੀ ਇਹ ਜਦੋਂ ਦੁਕਾਨਦਾਰ ਖੋਦ ਜਿਹੜੇ ਜਿੰਨਾ ਪੋਣਾ ਪਾਈਪ ਉਹ ਕਿਉਂ ਲੈਂਡਰਿੰਗ ਪਾਸੋਂਗਾ ਆਪਣੇ ਵਾਲੇ ਆਪਣੇ ਆਪਣੀਆਂ ਦੁਕਾਨਾਂ ਦੇ ਅੱਗੇ ਕਰਾਉਣਗੇ ਯਾਰ ਤਾਂ ਅਗਲਾ ਪ੍ਰੋਗਰਾਮ ਕੀ ਹੈ ਆਪਣਾ ਅਗਲਾ ਪ੍ਰੋਗਰਾਮ ਹੈ ਹੀ ਅੱਜ ਦੇਖੋ ਧਰਨਾ ਯਾਰੀ ਹੈ ਸਾਡਾ ਮੰਤਰੀ ਸਾਹਿਬ ਆ ਹੀ ਤਾਂ ਅਸੀਂ ਕੱਲ ਹੀ ਕਾਲ ਦੇਤੀ ਸੀ ਬੁਤਲਾ ਸਾੜਾਂਗੇ ਅਗਲਾ ਸਟੈਪ ਜੇ ਨਾ ਜੀ ਸਾਡੀ ਮਹੱਲਿਆਣ ਦੀ ਗੱਲ ਕੋਈ ਨਾ ਸੁਣੀ ਜਦੋਂ ਸਾਡਾ ਪਾਣੀ ਦਾ ਜੋ ਮਸਲਾ ਹੱਲ ਨਾ ਕੀਤਾ ਬਹਿ ਗਏ ਨਾ ਤੇ ਫਿਰ ਇਹਨਾਂ ਸੰਘਰਸ਼ ਜਿਹੜਾ ਅੱਜ ਸਾਡੇ ਵੱਖ-ਵੱਖ ਪਾਰਟੀਆਂ ਦੇ ਲੀਡਰ ਜਿਹੜੇ ਕਾਉਂਸਲਰ ਵੀ ਆਏ ਨੇ ਇੱਥੇ ਬਿਕਰਮ ਜੀ ਨੇ ਸੁਨੀਲ ਜੀ ਨੇ ਸਾਰੇ ਕਾਉਂਸਲਰ ਨੇ ਜਿਹੜੇ ਆਏ ਨੇ ਵਾਰਡ ਇੰਚਾਰਜ ਨੇ ਸਾਡੇ ਸਾਬਕਾ ਪ੍ਰਧਾਨ ਸਾਹਿਬ ਦੀਪਕ ਜੀ ਨੇ ਆ ਬਾਉ ਮਹਿਤਾ ਜੀ ਨੇ ਸਾਰੇ ਆ ਸ਼ਸ਼ੀਲ ਕੁਮਾਰ ਜੀ ਨੇ ਸਾਰੇ ਆ ਸ਼ੈਗਲ ਸਾਹਿਬ ਨੇ ਜਿਨ੍ਹਾਂ ਦੇ ਘਰਾਂ 'ਚ ਪਾਣੀ ਗਾਇਆ ਜਿਨ੍ਹਾਂ ਨੂੰ 2 7 ਤੇ 8 ਨੰਬਰ ਦੇ ਵਸਨੀਕ ਆ ਅਸੀਂ ਕੋਈ ਸਿਆਸੀ ਮੁੱਦਾ ਨਹੀਂ ਢਾਉਂਦੇ ਵੀ ਅਸੀਂ ਵੋਟਾਂ ਲੈਣੀਆਂ ਅਗਲਾ ਪ੍ਰੋਗਰਾਮ ਅਸੀਂ ਪੁਤਲਾ ਸਾਣ ਤੋਂ ਬਾਅਦ ਜਿਹੜਾ ਆਪਣੇ ਲੀਡਰਾਂ ਨੂੰ ਇਹ ਇਜਾਜ਼ਤ ਲੈ ਕੇ ਕੀਤਾ ਅਸੀਂ ਅਗਲੇ ਲੀਡਰਾਂ ਦੀ ਆਪਣੇ ਦੀ ਇਜਾਜ਼ਤ ਲੈ ਆਵਾਂਗੇ ਸਾਡੇ ਐਮਪੀ ਸਾਹਿਬ ਵੀ ਬਾਹਰ ਨੇ ਅਸੀਂ ਰਾਜਾ ਬੜਿੰਗ ਸਾਹਿਬ ਦੀ ਨੌਲਜੇ ਵੀ ਲਿਆ ਗਨਾ ਪ੍ਰਤਾਪ ਬਾਜਵਾ ਖਹਿਰਾ ਸਾਹਿਬ ਦੀ ਨੌਲਜੇ ਲਿਆ ਆਗੇ ਜੋ ਅਗਲੀ ਥਾਪਣਾ ਹੋਵੇਗੀ ਅਗਲੀ ਅਗਲੀ ਜਿਹੜੀ ਹੋਏਗੀ ਉਹ ਵੱਡੇ ਲੀਡਰ ਜੋ ਸਾਨੂੰ ਜਦੋਂ ਸਾਨੂੰ ਟਾਈਮ ਦੇਣਗੇ ਉਹਦੇ ਮੁਤਾਬਕ ਅਸੀਂ ਸਾਰਾ ਸ਼ਹਿਰ ਬੰਦ ਕਰਕੇ ਚੌਕ ਬੰਦ ਕਰਾਂਗੇ ਸਾਰੇ ਲੀਡਰ ਵੱਡੇ ਸਾਡੇ ਕੀ ਬਣਾਣੀ ਹੋਰ